ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ ਬਧਰਾਵਾਂ, ਧੰਨ ਧੰਨ ਬਾਬਾ ਰਾਘੋ ਰਾਮ ਜੀ ਦਾ ਜਨਮ ਸਥਾਨ ਆ। ਇੱਥੇ ਬਾਬਾ ਰਾਘੋ ਰਾਮ ਜੀ ਦਾ ਜਨਮ ਹੋਇਆ ਸੀਗਾ। ਸੋ ਪਰਿਵਾਰ ਮੈਂਬਰਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਆਹ ਦੇਖੋ ਜੀ, ਪਿੰਡ ਦੇਖ ਸਕਦੇ ਹੋ ਤੁਸੀਂ ਜੀ। ਆਹ ਪਿੰਡ ਦਾ ਗੇਟ ਆ, ਮੇਨ ਐਂਟਰੀ, ਬੱਸ ਸਟੈਂਡ। ਤੇ ਬਾਕੀ ਜਿਵੇਂ ਵੀ ਆ ਪਿੰਡ 'ਚ ਘਰਦਿਆਂ ਨਾਲ ਗੱਲਬਾਤ ਕਰਾਂਗੇ, ਪਰਿਵਾਰ ਨਾਲ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਪਿੰਡ 'ਚ ਐਂਟਰੀ ਕਰ ਲਈ ਜੀ ਆਪਾਂ, ਪਿੰਡ ਬਧਰਾਵਾਂ, ਧੰਨ ਧੰਨ ਬਾਬਾ ਰਾਘੋ ਰਾਮ ਜੀ ਦਾ ਜਨਮ ਸਥਾਨ। ਵਾਹਿਗੁਰੂ ਵਾਹਿਗੁਰੂ। Dhamot ਵਾਲਿਓ, ਤੁਸੀਂ ਬੜੇ ਭਾਗਾਂ ਵਾਲੇ ਹੋ। ਆਹ ਪਿੰਡ ਛੱਡ ਕੇ ਦੇਖ ਲਓ, ਤੁਹਾਡੇ ਪਿੰਡ ਵਾਹਿਗੁਰੂ ਪ੍ਰਗਟ ਹੋਇਆ। ਸੋ ਬਹੁਤ ਭਾਗਾਂ ਵਾਲੇ ਹੋ ਤੁਸੀਂ। ਪਿੰਡ ਬਧਰਾਵਾਂ ਮਾ ਜੀ ਇਹ, ਇੱਥੇ ਬਾਬਾ ਰਾਘੋ ਰਾਮ ਜੀ ਦਾ ਜਨਮ ਸਥਾਨ ਆ, ਜਨਮ ਵੀ ਹੋਇਆ। ਤੇ ਬਹੁਤ ਚੰਗੀ ਗੱਲ ਆ ਆਪਣੇ ਪਿੰਡ ਲਈ ਵੀ ਬਾਬਾ ਰਾਘੋ ਰਾਮ ਜੀ ਨੇ ਆਪਣੇ ਪਿੰਡ ਡੇਰਾ ਲਾਇਆ, ਉੱਥੇ ਭਗਤੀ ਕੀਤੀ, ਆਪਾਂ ਨੂੰ ਸੇਵਾ ਦਾ ਮੌਕਾ ਮਿਲਿਆ। ਵਾਹਿਗੁਰੂ ਵਾਹਿਗੁਰੂ। ਇਹ ਪਿੰਡ ਬਧਰਾਵਾਂ ਜੀ। ਵਾਹਿਗੁਰੂ ਬਾਬਾ ਜੀ, ਸਾਰਾ ਪਿੰਡ ਚਰਨ ਛੋਹ ਆ ਬਾਬਾ ਰਾਘੋ ਰਾਮ ਜੀ ਦਾ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਧਰਾਵਾਂ ਤੇ ਬਾਬਾ ਰਾਘੋ ਰਾਮ ਜੀ ਤੇ ਧੰਨ ਧੰਨ ਬਾਬਾ ਰਾਘੋ ਰਾਮ ਜੀ, ਉਹਨਾਂ ਦਾ ਜਿਹੜਾ ਜਨਮ ਸਥਾਨ ਆ ਉਹ ਇਸੇ ਜਗ੍ਹਾ ਤੇ ਹੋਇਆ ਸੀਗਾ। ਚਲੋ ਸਮੇਂ ਦੇ ਹਿਸਾਬ ਨਾਲ ਹੁਣ ਚੇਂਜ ਹੋਈ ਜਾਂਦਾ, ਆਪਾਂ ਪੱਕੇ ਮਕਾਨ ਬਣਾਉਣ ਲੱਗ ਗਏ। ਜਾਣੀ ਇੱਥੋਂ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਵੀ ਜਿਹੜਾ ਬਾਬਾ ਰਾਘੋ ਰਾਮ ਜੀ ਦਾ ਜੱਦੀ ਘਰ ਆ ਉਹ ਇਹੀ ਆ ਤੇ ਇੱਥੇ ਹੀ ਰਹਿੰਦੇ ਸੀਗੇ ਜੀ। ਤੇ ਇਹਨਾਂ ਦਾ ਜਿਹੜਾ ਜਨਮ ਆ ਉਹ ਇਸੇ ਘਰ ਦੇ ਵਿੱਚ ਹੋਇਆ ਸੀਗਾ। ਤੇ ਹੁਣ ਸਮੇਂ ਦੇ ਨਾਲ ਚਲੋ ਮਕਾਨ ਬਦਲ ਗਿਆ, ਢਹਿ ਢੂ ਗਿਆ ਨਾ, ਅੱਗੇ ਕੱਚੇ ਮਕਾਨ ਹੁੰਦੇ ਸੀਗੇ। ਤੇ ਆਹ ਇਸੇ ਜਗ੍ਹਾ ਦੇ ਉੱਪਰ ਬਾਬਾ ਰਾਘੋ ਰਾਮ ਜੀ ਦਾ ਜਿਹੜਾ ਜਨਮ ਸਥਾਨ ਹੋਇਆ ਜੀ, ਇਸੇ ਜਗ੍ਹਾ ਤੇ ਜੀ। ਸਮੇਂ ਦੇ ਨਾਲ ਨਾਲ ਹੁਣ ਚਲੋ ਚੇਂਜ ਹੋ ਗਿਆ ਜੀ। ਹਾਂਜੀ, ਇਸੇ ਜਗ੍ਹਾ ਦੇ ਉੱਤੇ ਧੰਨ ਧੰਨ ਬਾਬਾ ਰਾਘੋ ਰਾਮ ਜੀ, ਉਹਨਾਂ ਦਾ ਜਨਮ ਸਥਾਨ ਆ ਜੀ, ਜੱਦੀ ਘਰ ਸੀਗਾ ਇਹ, ਤੇ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਸੀਗਾ ਜੀ। ਇਹ ਪਵਿੱਤਰ ਜਗ੍ਹਾ ਜੀ ਜਿੱਥੇ ਜਨਮ ਹੋਇਆ ਸੀਗਾ। ਚਲੋ ਸਮੇਂ ਦੇ ਨਾਲ ਮੰਨਦੇ ਆ ਵੀ ਚੇਂਜ ਹੋ ਜਾਂਦਾ, ਤੇ ਇਹੀ ਘਰ ਆ ਜੀ ਉਹਨਾਂ ਦਾ ਜੱਦੀ। ਤੇ ਬਾਕੀ ਪਰਿਵਾਰ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਸੋ ਸਾਡੇ ਨਾਲ ਸਾਰੀ ਵੀਡੀਓ ਦੇ ਵਿੱਚ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਇਹ ਉਹੀ ਖੂਹ ਆ ਜਿੱਥੇ ਬਾਬਾ ਰਾਘੋ ਰਾਮ ਜੀ ਆਪਣੇ ਖੇਤਾਂ ਨੂੰ, ਫਸਲਾਂ ਨੂੰ ਪਾਣੀ ਦਿੰਦੇ ਹੁੰਦੇ ਸੀਗੇ। ਸੋ ਇਹ ਖੂਹ ਦੀ ਹੁਣ ਜਿਹੜੀ ਹਾਲਤ ਆ ਬਹੁਤ ਖਸਤਾ ਹੋ ਚੁੱਕੀ ਆ। ਪਰਿਵਾਰ ਮੈਂਬਰਾਂ ਨੇ ਦੱਸਿਆ ਵੀ ਇਹ ਉਹੀ ਖੂਹ ਆ, ਬਾਬਾ ਜੀ ਨੇ ਇੱਥੇ ਖੇਤਾਂ ਫਸਲਾਂ ਨੂੰ ਪਾਣੀ ਦਿੱਤਾ। ਇਹ ਉਹੀ ਜਗ੍ਹਾ ਵਾ ਭਾਈ, ਇੱਥੇ ਬਾਬਾ ਜੀ ਦੇ ਵੀ ਚਰਨ ਪਏ ਹੋਏ ਨੇ। ਸੋ ਇੱਥੇ ਹੀ ਸਾਰਾ ਕੰਮਕਾਰ ਕਰਦੇ ਸੀਗੇ। ਇਹ ਉਸੇ ਸਮੇਂ ਦਾ ਖੂਹ ਆ ਜੀ। ਹਾਂਜੀ, ਚਲੋ ਹੁਣ ਸਮੇਂ ਦੇ ਹਿਸਾਬ ਨਾਲ ਚੇਂਜ ਹੋ ਚੁੱਕਿਆ ਮਾਹੌਲ, ਹੁਣ ਸਬਮਰਸੀਬਲ ਵੱਡੀਆਂ ਮੋਟਰਾਂ ਆ ਗਈਆਂ। ਜਾਣੀ ਇਹ ਖੂਹ ਉਹੀ ਆ, ਇੱਥੇ ਬਾਬਾ ਜੀ ਨੇ ਖੇਤੀ ਕੀਤੀ ਆ, ਫਸਲਾਂ ਨੂੰ ਪਾਣੀ ਇਸੇ ਖੂਹ ਦੇ ਰਾਹੀਂ ਦਿੰਦੇ ਹੁੰਦੇ ਸੀਗੇ। ਸੋ ਦੇਖ ਸਕਦੇ ਤੁਸੀਂ ਬਾਬਾ ਰਾਘੋ ਰਾਮ ਜੀ, ਆਹ ਨਾਲ ਏ ਬਾਬਾ ਜੀ ਦੇ ਖੇਤ ਨੇ, ਬਾਬਾ ਰਾਘੋ ਰਾਮ ਜੀ ਦੇ। ਆਹ ਦੇਖੋ ਜੀ, ਇਹ ਬਾਬਾ ਰਾਘੋ ਰਾਮ ਜੀ ਦੀ ਜ਼ਮੀਨ ਸੀਗੀ। ਸੋ ਦੋ ਭਾਈ ਸੀ, ਦੱਸਦੇ ਸੀ, ਪਰਿਵਾਰ ਮੈਂਬਰਾਂ ਨੇ ਦੱਸਿਆ ਵੀ ਬਾਬਾ ਰਾਘੋ ਰਾਮ ਜੀ ਦੇ ਨਾਂ 12 ਕਿੱਲੇ ਸੀਗੇ। ਸੋ ਬਾਬਾ ਜੀ ਨੇ 12 ਕਿੱਲੇ ਕੁਛ ਨਹੀਂ ਰੱਖਿਆ ਆਪਣੇ ਕੋਲ, 12 ਕਿੱਲੇ ਪਰਿਵਾਰ ਦੇ ਨਾਂ ਲਵਾਤੇ। ਸੋ ਆਹ ਸਾਰੀ ਜ਼ਮੀਨ ਉਹਨਾਂ ਦੀ ਸੀਗੀ। ਉਹ ਸਾਹਮਣੇ ਹੁਣ ਪਰਿਵਾਰ ਨੇ ਆਪਣੇ ਖੇਤ ਦੇ ਨਾਲ ਇਹ ਕੋਠੀ ਪਾਈ ਆ। ਸੋ ਦੱਸਿਆ ਉਹਨਾਂ ਨੇ, ਉਹਨਾਂ ਦੇ ਪੜੋਤੇ ਨੇ। ਤੇ ਆਹ ਸਾਰੀ ਜ਼ਮੀਨ ਦੇ ਵਿੱਚ ਨਾਲ ਇਹਨਾਂ ਨੇ ਹੁਣ ਕੋਠੀ ਪਾਈ ਆ ਪਰਿਵਾਰ ਨੇ। ਦੱਸਿਆ ਪਰਿਵਾਰ ਨੇ ਵੀ ਬਾਬਾ ਰਾਘੋ ਰਾਮ ਜੀ ਦੇ ਨਾਂ 12 ਕਿੱਲੇ ਆਉਂਦੇ ਸੀਗੇ ਤੇ ਬਾਬਾ ਜੀ ਨੇ ਸਾਰੇ ਪਰਿਵਾਰ ਨੂੰ ਦੇਤੇ, ਕੁਛ ਨਹੀਂ ਰੱਖਿਆ। ਕਹਿੰਦੇ ਜਦੋਂ Dhamot ਗਏ ਸੀਗੇ, ਖਾਲੀ ਹੱਥੇ ਗਏ ਸੀਗੇ ਤੇ ਕੁਛ ਨਹੀਂ ਲੈ ਕੇ ਗਏ, ਕੁਛ ਨਹੀਂ ਰੱਖਿਆ ਬਾਬਾ ਜੀ ਨੇ ਆਪਣੇ ਕੋਲ। ਤੇ 12 ਕਿੱਲੇ ਜਿਹੜੇ ਸੀਗੇ ਨਾਂ, ਉਹ ਵੀ ਬਾਬਾ ਜੀ ਨੇ ਇਹਨਾਂ ਦੇ ਨਾਂ ਕਰਾਤੇ ਸੀ ਪਰਿਵਾਰ ਦੇ। ਤੇ ਆਪਣੇ ਕੋਲ ਜਾਣੀ ਕੁਛ ਨਹੀਂ ਰੱਖਿਆ ਨੇ, ਕਿਸੇ ਚੀਜ਼ ਦੀ ਕੁਛ ਨਹੀਂ ਲੈ ਕੇ ਗਏ ਕਹਿੰਦੇ। ਸਿਰਫ ਹੋਏ ਨੇ ਇਹ ਬਾਬਾ ਜੀ ਦੇ ਚੇਲੇ ਸੀ ਕਿ ਕੋਈ?
ਚੇਲੇ ਸੀ।
ਅੱਛਾ, ਉੱਥੇ ਜਾ ਕੇ ਬਾਬਾ ਜੀ ਨਾਲ ਹੋਏ ਨੇ, ਰਲੇ ਨੇ, ਵੀ ਉਹਨਾਂ ਸੇਵਕ ਬਣ ਗਏ ਸੀਗੇ।
ਹਾਂ। ਹਾਂ। ਬਿਲਕੁਲ ਬਿਲਕੁਲ।
ਉਰੋਂ ਤਾਂ ਜਾਣੀ ਨਹੀਂ ਸੀ, ਉਰੋਂ ਬਾਬਾ ਜੀ ਜਾਣੀ ਇਕੱਲੇ ਹੀ ਗਏ ਨੇ।
ਨਹੀਂ ਨਹੀਂ, ਇਕੱਲੇ ਹੀ ਗਏ।
ਠੀਕ ਆ। ਉਹਨਾਂ ਦਾ ਇੱਥੋਂ ਕਿਵੇਂ ਜਾਣਾ ਹੋ ਗਿਆ ਵੀ ਮਤਲਬ ਵੈਸੇ ਹੀ ਮਨ ਜਾ ਕੇ ਵੀ ਵਿੱਚ ਘਰ ਬਾਰ?
ਨਹੀਂ ਨਹੀਂ, ਮੰਨ ਨਹੀਂ, ਉਹ ਇੱਕ ਬਿਮਾਰੀ ਚੱਲੀ ਸੀ ਆਪਣੇ,
ਅੱਛਾ ਜੀ।
ਚੇਚਕ ਦੀ।
ਜਿਹਨੂੰ ਹੁਣ ਆਪਾਂ ਕਹਿੰਦੇ ਆ ਵੀ ਉਹਨੂੰ ਕਹਿੰਦੇ ਸੀ ਆਪਾਂ ਪਲੇਗ ਦੀ ਬਿਮਾਰੀ।
ਪਲੇਗ ਦੀ ਬਿਮਾਰੀ।
ਸਾਡੇ ਘਰ ਦੇ 22 ਜੀ ਸੀ, ਸਾਰੇ ਮਰ ਗਏ ਸੀ, ਇਹੀ ਦੋ ਹੀ ਬਚੇ ਸੀ ਪਰਿਵਾਰ ਦੇ ਵਿੱਚ 22, ਸਾਰੇ ਪਿੰਡਾਂ 'ਚ ਸੀ, ਸਾਰੇ ਮਰ ਗਏ ਸੀ ਲੋਕ।
ਪਰਿਵਾਰ 'ਚ ਹੋ ਗਿਆ ਸੀਗਾ। ਅੱਛਾ। ਅੱਛਾ, ਪਿੰਡਾਂ 'ਚ ਹੋ ਗਿਆ ਤੇ ਜਿਵੇਂ ਕਰੋਨਾ ਚੱਲ ਪਿਆ ਤੇ ਇਸ ਤਰ੍ਹਾਂ ਦੀ ਕੋਈ ਹੋ ਗਏ ਸੀ, ਠੀਕ ਨਹੀਂ ਜੀ?
ਹਾਂ ਹਾਂ, ਉਦੋਂ ਸਾਡੇ ਘਰ ਦੇ 22 ਜੀ ਸੀ, 22 ਦੇ ਵਿੱਚੋਂ ਇੱਕ ਸਾਡਾ ਦਾਦਾ ਬਚਿਆ ਸੀ, ਦੋ ਇਹ ਬਚੇ ਸੀ।
ਹਾਂਜੀ। ਅੱਛਾ ਜੀ, ਬਾਬਾ ਰਾਘੋ ਰਾਮ ਜੀ।
ਹਾਂ, ਸਾਡਾ ਦਾਦਾ ਬੱਚਾ ਹੀ ਸੀ ਛੋਟਾ ਜੀ, ਇਹਨਾਂ ਨੂੰ ਛੱਡ ਕੇ ਹੀ ਭੱਗ ਗਏ ਸੀ।
ਅੱਛਾ ਜੀ।
ਉਹ ਕਹਿੰਦੇ ਵੀ ਹੁਣ ਇਹਦੇ ਵੀ ਸਾਡੇ ਦਾਦੇ ਦੇ ਵੀ ਗੁੰਮੀਆਂ ਨਿਕਲ ਆਏ ਸੀ ਵੀ ਇਹ ਕਿਹੜਾ ਬਚਣ ਲੱਗਿਆ ਜਿੱਥੇ ਅੱਗੇ ਮਰ ਗਏ ਸਾਰੇ।
ਅੱਛਾ ਜੀ। ਹਾਂ।
ਫਿਰ ਇਹ ਖੂਹ ਜੋੜਿਆ ਹੋਇਆ ਸੀ, ਖੂਹ ਜੁੜਿਆ ਜਿਹੜਾ ਹੀ ਛੱਡ ਗਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਨਹੀਂ ਚਲੋ ਵਧੀਆ।
ਹਾਂ, ਦੋਨੇ ਭਰਾ ਚਲੇ ਗਏ ਸੀ ਉੱਥੇ। ਫਿਰ ਇੱਕ ਤਾਂ ਆ ਗਿਆ ਸੀ, ਕਹਿੰਦਾ ਵੀ ਤੁਹਾਡੀ ਜੜ ਬੁਨਿਆਦ ਹੈਗੀ, ਇਹ ਨਹੀਂ ਆਇਆ।
ਠੀਕ ਆ। ਠੀਕ ਹੈ, ਬਾਬਾ ਜੀ ਰਾਘੋ ਰਾਮ ਨਹੀਂ ਆਏ ਜੀ ਫਿਰ।
ਨਾ ਨਾ, ਇਹ ਤਾਂ ਸਾਡੇ ਕੋਲ 60 ਸਾਲਾਂ ਬਾਅਦ ਇੱਕ ਵਾਰੀ ਮੇਰਾ ਬਾਪੂ ਜੀ ਲੈ ਕੇ ਆਇਆ ਸੀ ਇਹਨੂੰ
ਅੱਛਾ, ਵੀ ਮਿਲਣ ਦੇ ਤੌਰ ਤੇ ਜਾਣੀ ਫਿਰ ਤਾਂ ਉੱਥੇ ਜਾਣੀ ਭਗਤੀ ਕੀਤੀ ਉਹਨਾਂ ਨੇ ਬਹੁਤ।
ਮਿਲਣ ਦੇ ਉਹਦੇ। ਹਾਂ, ਨਾ ਜ਼ਮੀਨ ਜਾਇਦਾਦ ਸੀ ਉਹਦੇ ਨਾਂ, ਸਾਡੇ ਨਾਂ ਕਰਵਾ ਕੇ ਗਿਆ।
ਬਾਬਾ ਰਾਘੋ ਰਾਮ ਕੁਛ ਨਹੀਂ ਜਾਣੀ ਲੈ ਕੇ ਤੁਹਾਡੇ ਕੋਲ,
ਹਾਂ, ਅੱਧਾ ਮਾਲਕ ਸੀ, ਅੱਧਾ ਮਾਲਕ ਸੀ, 12 ਕਿੱਲੇ ਦਾ ਮਾਲਕ ਸੀ,
ਜਾਣੀ ਦੇ ਗਿਆ ਸਾਰੀ ਛੱਡ ਕੇ ਖਾਲੀ ਹੱਥ ਗਿਆ।
ਸਭ ਦੇ ਗਏ। ਹਾਂ, ਉਸ ਟਾਈਮ ਦੇ ਵਿੱਚ ਵੀ ਤਹਿਸੀਲਦਾਰ ਨੇ ਇਹਨੂੰ ਰੋਡਾ ਕਹਿਤਾ ਸੀ।
ਬਹੁਤ ਵਧੀਆ ਗੱਲ ਹੈ, ਬਸ ਆਹੀ। ਅੱਛਾ ਜੀ।
ਉੱਥੇ ਹੈ ਨਹੀਂ ਸਪੂਰਨ ਸਿੰਘ
ਹਾਂਜੀ।
Dhamot ਦਾ, ਮੇਵੇ ਦਾ ਬਾਪ ਸੀ ਜਿਹੜਾ, ਉਹ ਨਾਲ ਆਇਆ ਸੀ।
ਹਾਂਜੀ। ਹਾਂਜੀ ਹਾਂਜੀ।
ਵੀ ਰੋਡਾ ਕਹਿਤਾ ਸੀ।
ਵੀ ਤਹਿਸੀਲਦਾਰ ਕਹਿੰਦਾ ਰੋਡਿਆ ਜਾ, ਕਹਿੰਦਾ ਜ਼ਮੀਨ ਨਾ ਕਰਦਾ, ਕਹਿੰਦਾ ਰੋਡਾ ਤਾਂ ਤੂੰ ਵੀ ਹੋ ਸਕਦਾ।
ਅੱਛਾ ਜੀ।
ਕਹਿੰਦਾ ਮੈਂ ਹਾਲਾ ਛੱਡਿਆ, ਤੂੰ ਕਹਿੰਦਾ ਉਹ ਸਾਡਾ ਮਾਲੋ ਕੀ ਕਹਿੰਦੇ ਮਾਲੀਆ।
ਅੱਛਾ ਜੀ।
ਫਿਰ ਉਹਨੇ ਪੈਰੀਂ ਹੱਥ ਲਾ ਕੇ ਜ਼ਮੀਨ ਸਾਡੇ ਨਾਂ ਕਰੀ, ਗਲਤੀ ਮੰਨੀ। ਸਾਡੇ ਕੋਲੇ 8 ਦਿਨ ਰਿਹਾ, ਕੁਝ ਨਹੀਂ ਖਾਧਾ ਪੀਤਾ, ਦੁੱਧ ਹੀ ਪੀਤਾ।
ਫੇਰ ਨਹੀਂ, ਜਿਵੇਂ ਬਾਬਾ ਜੀ ਮਤਲਬ ਸ਼ੁਰੂ ਤੋਂ ਹੀ ਇਦਾਂ ਹੀ ਲਗਨ ਸੀਗੀ ਵੀ ਮਤਲਬ ਪਰਮਾਤਮਾ ਨਾਲ ਜੁੜੇ ਹੋਏ ਸੀ।
ਨਹੀਂ, ਲਗਨ ਪਹਿਲਾਂ ਕੋਈ ਲਗਨ ਨਹੀਂ ਸੀ।
ਅੱਛਾ, ਪਹਿਲਾਂ ਨਹੀਂ, ਆਮ ਸਧਾਰਨ ਜ਼ਿੰਦਗੀ ਸੀ ਜਿਵੇਂ ਨਾ, ਜਿਵੇਂ ਆਪਣਾ ਖੇਤੀਬਾੜੀ ਕਰਨੀ ਆ, ਯਾਨੀ ਉੱਥੇ ਇੱਕ ਵਾਰ ਲਗਨ ਲੱਗ ਗਈ ਫਿਰ ਉਹਨਾਂ ਨੂੰ ਭਗਤੀ ਦੀ, ਫੇਰ ਛੱਡ ਗਏ ਸਾਰਾ ਕੁਝ, ਤਾਂ ਫਿਰ ਤਾਂ ਭਗਤੀ ਦੀ ਹੋ ਗਿਆ ਨਾ।
ਹਾਂ, ਸਧਾਰਨ ਬੰਦੇ ਸੀ। ਨਾ ਨਾ ਨਾ, ਉੱਥੇ ਜਾ ਕੇ ਹੋਏ ਨੇ ਸਾਰਾ ਕੁਛ। ਹਾਂ, ਉੱਥੇ ਲੱਗ, ਹਾਂ ਹਾਂ ਹਾਂ। ਉੱਥੇ ਤਾਂ ਹੁਣ ਦੇਖ ਲਾ, ਕੁੱਤਿਆਂ ਦਾ ਵੀ ਜੂਠਾ, ਬਿੱਲੀਆਂ ਦਾ ਵੀ ਜੂਠਾ ਗਾ।
ਉੱਥੇ ਕੋਈ ਆਪਣੀ ਰਿਸ਼ਤੇਦਾਰੀ ਸੀ ਕਿ ਵੈਸੇ ਹੀ ਬਸ ਚਲੇ ਗਏ,
ਨਾ ਨਹੀਂ,
ਕੁਦਰਤੀ
ਮਨ ਕੀਤਾ
ਕੋਈ ਰਿਸ਼ਤੇਦਾਰੀ, ਕੁਦਰਤੀ
ਬਾਗੇ ਉਹਦਾ।
ਹੈ ਵੀ ਉੱਥੇ ਜਾ ਕੇ ਡੇਰਾ ਲਾ ਲਿਆ ਹੈ ਪਿੰਡ Dhamot 'ਚ।
ਉੱਥੇ ਲਾ। ਹਾਂ,
ਉੱਥੇ ਵੀ ਰਾਮਚੰਦਰ ਜੀ ਆਏ ਸੀ, ਤਾਂ ਰਾਮਸਰ ਡੇਰਾ ਬਾਈ ਦਾ।
ਅੱਛਾ ਜੀ, ਠੀਕ ਆ। ਆਹੋ, ਜਾਣੀ ਕਿਸੇ ਗੱਲ ਤੇ ਨਾਂ ਰੱਖਿਆ ਹੁੰਦਾ ਨਾ।
ਹਾਂ, ਰਾਮਚੰਦਰ ਜੀ ਆਏ ਹੋਏ ਨੇ ਉੱਥੇ ਉਹ ਡੇਰੇ 'ਚ।
ਉੱਥੇ ਹਰ ਇੱਕ ਬੰਦਾ ਬੈਠ ਨਹੀਂ ਸੀ ਨਾ ਸਕਦਾ ਨਾ ਪਹਿਲਾਂ ਕੋਈ ਹਾਂ, ਉਹ ਜਗ੍ਹਾ ਸਖਤ ਸੀ।
ਅੱਛਾ, ਜਿਹੜੀ ਉਹ ਜਗ੍ਹਾ ਸੀਗੀ, ਹਾਂ, ਜਿਵੇਂ ਅੱਜ ਵੀ ਉਵੇਂ ਹੀ ਹੈ, ਜਿਵੇਂ ਟਾਹਲੀਆਂ ਕਿੱਕਰਾਂ ਐਨ ਪੂਰੇ ਟਾਹਲੀ ਦੇ ਵਿੱਚ ਨੇ, ਜਾਣੀ ਡੇਰਾ ਬਣਿਆ, ਆਲੇ ਦੁਆਲੇ ਪੂਰਾ
ਹਾਂ, ਬਿਲਕੁਲ।
ਜਗ੍ਹਾ ਸਖਤ ਬਹੁਤ ਆ ਉਹ।
ਕਵਰ ਆ ਦਰਖਤਾਂ ਦਾ, ਉਹ ਉਵੇਂ ਹੀ ਨੇ।
ਸਭੀ ਵਿੱਘੇ ਜ਼ਮੀਨਾਂ ਡੇਰੇ ਦੀ,
ਹਾਂ, ਜ਼ਮੀਨ ਵੀ ਹੈਗੀ ਆ ਬਾਬੇ ਦੇ ਨਾਂ ਕਹਿੰਦੇ, ਹਾਂ।
ਤੇ ਜਿਹੜੀ ਜ਼ਮੀਨ ਲੋਕਾਂ ਨੇ ਰੋਕੀ ਸੀ ਉਹ ਛੱਡਣੀ ਪਈ ਉਹਨਾਂ ਨੂੰ।
ਛੱਡਣੀ ਪਈ ਹੈ ਜੀ, ਹਾਂ ਬਿਲਕੁਲ ਜੀ। ਤੇ ਜਾਣੀ ਉੱਥੇ ਜਾਣੀ ਧਮੋਟੇ ਬਸ ਹੋ ਗਿਆ, ਜਾਣੀ ਆਪਣਾ ਕੋਈ ਹੈ ਨਹੀਂ ਤੀ ਜਾਣੀ ਰਿਸ਼ਤੇਦਾਰੀ ਜਾਂ ਊਂ ਚਲੇ ਗਏ ਵੀ ਮਨ ਕੀਤਾ ਵੀ ਇੱਥੇ ਬਹਿ ਗਏ, ਬਸ ਬਹਿ ਗਏ ਬਸ।
ਹਾਂਜੀ ਹਾਂ, ਨਾ ਨਾ, ਕੋਈ ਨਾ ਕੋਈ ਰਿਸ਼ਤੇਦਾਰੀ ਨਹੀਂ। ਹਾਂ, ਤਾਂ ਬਸ ਸਹੀ ਗੱਲ ਹੈ।
ਠੀਕ ਆ, ਚਲੋ ਉਹ ਵੀ ਵਧੀਆ ਜੀ।
ਬਹੁਤ ਪਹੁੰਚੀ ਹਸਤੀ ਸੀ ਤੁਹਾਡੇ ਵਾਸਤੇ ਤਾਂ, ਸਾਡੇ ਵਾਸਤੇ ਤਾਂ ਉਦੋਂ ਹੀ ਵੱਧ ਆ।
ਬਿਲਕੁਲ ਜੀ ਬਿਲਕੁਲ।
ਚੱਲ
ਹਾਂ ਬਿਲਕੁਲ, ਤੁਸੀਂ ਤਾਂ ਸਮਾਂ ਦੇ ਪਰਿਵਾਰ ਚ ਉਹਨਾਂ ਦੇ, ਤੁਹਾਡੇ ਲਈ ਤਾਂ ਬੜੇ ਮਾਣ ਵਾਲੀ ਗੱਲ ਆ ਜੀ।
ਨਾ, ਅਸੀਂ ਉੱਥੇ ਜਾ ਕੇ ਦੱਸਦੇ ਨਹੀਂ ਹੈਗੇ ਕਿਸੇ ਨੂੰ ਵੀ ਨਾ।
ਅੱਛਾ ਜੀ, ਉਹ ਸੋ ਜਾਣਦੇ ਤਾਂ ਹੋਣਗੇ ਪ੍ਰਬੰਧਕ।
ਸਾਨੂੰ ਲੋਕ ਜਾਣਦੇ ਨੇ, ਜਿਹੜੇ ਹੁਣ ਕਮੇਟੀ ਦੇ ਮੈਂਬਰ ਨੇ ਉਹ ਜਾਣਦੇ ਨੇ।
ਹਾਂ, ਉਹ ਚੱਲ ਜਾਣਦੇ ਹੋਣਗੇ ਨਾ। ਹਾਂ
ਉਹ ਅਸੀਂ ਆਏ ਥੋੜ੍ਹਾ ਜਾ ਕੇ ਕਹਿੰਦੇ ਵੀ ਅਸੀਂ ਬਾਬੇ ਦੇ ਪਰਿਵਾਰ ਦੇ, ਨਾ, ਇਹ ਗੱਲ ਗਲਤ ਆ।
ਹਾਂ, ਉਹ ਤਾਂ ਹੈ ਜੀ।
ਕੋਈ ਉਪਮਾ ਵਾਲੀ ਗੱਲ ਨਹੀਂ ਕਰਾਉਣੀ।
ਨਹੀਂ ਨਹੀਂ, ਬਿਲਕੁਲ ਜੀ, ਜਿਵੇਂ ਸੰਗਤ ਜਾਂਦੀ ਆ ਆਪਾਂ ਉਵੇਂ ਹੀ ਰਹੀਏ, ਹੈ ਨਾ।
ਹਾਂ, ਉੱਕਣੇ ਜਾਣਾ ਸੀ।
ਬਿਲਕੁਲ ਜੀ, ਸਹੀ ਗੱਲ ਆ।
ਹਾਂ, ਉਹ ਜਦੋਂ
ਨਹੀਂ ਵੈਸੇ ਉੱਥੇ ਤਾਂ ਅੰਕਲ ਸਾਰੇ ਧਰਮਾਂ ਦੇ ਲੋਕ ਮਿਲਦੇ ਨੇ।
24 ਘੰਟੇ ਦੀ ਸਪਲਾਈ ਕਰੀ ਆਪੇ।
ਹਜੇ ਆਪਾਂ ਕਿਤੇ ਹੋਰ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਉੱਥੇ ਉਹੀ ਧਰਮ ਦੇ ਮਿਲਦੇ ਨੇ ਜਿਹਦਾ ਧਾਰਮਿਕ ਸਥਾਨ ਹੁੰਦਾ।
ਹਾਂ,
ਉੱਥੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਇੱਕੋ ਹੀ ਲਾਈਨ ਦੇ ਵਿੱਚ ਪ੍ਰਸ਼ਾਦਾ ਛਕਦੇ ਨੇ ਬੈ, ਕੋਈ ਭੇਦਭਾਵ ਨਹੀਂ।
ਸਾਰੇ ਜਾਂਦੇ ਨੇ। 24 ਘੰਟੇ ਜਿਹਨੇ ਸਪਲਾਈ ਕਰੀ ਆ, ਐਕਸ਼ਨ ਨੇ ਮੈਨੂੰ ਆਪ ਸੱਦਿਆ ਸੀ, ਮੇਰੀ ਫੋਟੋ ਉੱਥੇ ਲਾਈ ਵੀ।
ਹਾਂਜੀ। ਅੱਛਾ ਜੀ।
ਐਕਸ਼ਨ ਉਹ ਜਿਹੜਾ ਹੈ ਸੀ ਨਾ ਇੱਕ ਤੁਹਾਡੇ ਮਹੰਤ ਬਣਿਆ ਦੂਜਾ, ਜਿਹਦੇ ਪੈਰ ਜਿਹੇ ਖਰਾਬ ਹੋ ਗਏ ਸੀ, ਹੁਣੀ ਡੈਥ ਹੋਈ ਆ, 5-7 ਸਾਲ ਹੋ ਗਏ।
ਬਜ਼ੁਰਗ ਸੀਗੇ, ਆਰਮੀ 'ਚ ਸੀਗੇ, ਪਤਾ ਨਹੀਂ ਪੁਲਿਸ 'ਚ ਸੀਗੇ।
ਹਾਂ, ਬਜ਼ੁਰਗ ਜਿਹੜੇ। ਨਹੀਂ ਨਹੀਂ, ਉੱਥੇ ਮਹੰਤ ਸੀ ਉੱਥੇ ਮੌਕੇ 'ਤੇ ਡੇਰੇ ਦੇ।
ਅੱਛਾ ਠੀਕ ਆ, ਠੀਕ ਆ, ਬਾਬਾ ਜੀ, ਬਾਬਾ ਜੀ ਠੀਕ ਆ, ਠੀਕ ਆ।
ਉਹ ਜਿਹੜਾ ਪਿੱਛੇ ਗੁਜ਼ਰਿਆ ਸੀ, ਪਿੱਛੇ ਗੁਜ਼ਰਿਆ 5-7 ਸਾਲ ਹੋ ਗਏ।
ਹਾਂ ਜੀ,
ਹਾਂ,
ਹਾਂ ਬਾਬਾ ਜੀ ਉਹ ਵੀ ਬਹੁਤ,
ਉਹ ਖੜੇ ਨਹੀਂ ਹੈਗੇ, ਕਹਿੰਦੇ ਨਹੀਂ ਇਹ ਇਹਨਾਂ ਦੀ ਗੱਦੀ ਆ।
ਹਾਂ ਬਿਲਕੁਲ ਜੀ।
ਮੈਨੂੰ ਕਢਾਇਆ ਸੀ ਉੱਥੇ ਐਕਸ਼ਨ ਦੇ ਬਰਾਬਰ, ਆਪ ਨਹੀਂ ਖੜੇ ਉਹ।
ਅੱਛਾ ਜੀ। ਠੀਕ ਆ।
ਉਹ ਵੱਡੀ Dhamot ਤੋਂ ਲਾਈਨ ਕੱਢ ਕੇ ਲੈਂਦੀ ਸੀ ਨਾ।
ਅੱਛਾ ਜੀ, ਹਾਂ।
ਹਾਂ, ਉਦੋਂ 24 ਘੰਟੇ ਸਪਲਾਈ ਨਹੀਂ ਸੀ ਹੁੰਦੀ।
ਉਹ ਬਾਬਾ ਜੀ ਦਾ ਨਾਂ ਪਤਾ ਨਹੀਂ ਕੀ ਸੀਗਾ ਜੀ।
ਉਹਦਾ ਨਾਂ ਯਾਰ ਭਲਾ ਜੇ ਸੀ, ਪਤਾ ਨਹੀਂ ਹੁਣ ਨਾਂ ਤੋਂ ਭੁੱਲ।
ਉਹ ਤਾਂ ਉਹ ਮੁਸਲਮਾਨ ਸੀ,
ਭਾਰੀ ਸੀਗੇ, ਹਾਂ, ਉਹ ਵੀ ਇੱਦਾਂ ਹੀ ਆ ਗਏ ਸੀਗੇ ਜੀ, ਘੁੰਮਦੇ ਫਿਰਦੇ ਜਾਣੀ ਉੱਥੇ ਬਹਿ ਗਏ ਤੇ ਚਲੋ ਸੇਵਾ ਕਰਨ ਲੱਗ ਗਏ।
ਹਾਂ,
ਉਹ ਸੇਵਾ ਬਹੁਤ ਕੀਤੀ ਉਹਦਾ।
ਉਹਨੇ ਸੇਵਾ ਬਹੁਤ।
ਹਾਂ, ਸੇਵਾ ਕੀਤੀ ਆ, ਪ੍ਰਸ਼ਾਦ ਵੰਡਦੇ ਹੁੰਦੇ ਸੀਗੇ,
ਹਾਂ, ਬਾਹਰ ਬੈਠੇ
ਹਾਂ ਹਾਂ,
ਫਿਰ ਬੈਠੇ ਹੁੰਦੇ ਸੀ ਵੀ ਹਾਂ ਵੀ ਪ੍ਰਸ਼ਾਦ ਵੰਡਣ ਡਿਊਟੀ ਸੀਗੀ।
ਨੇ ਪਿੱਪਲ ਦੇ ਥੱਲੇ। ਹਾਂ,
24 ਘੰਟੇ ਉੱਥੇ ਪ੍ਰਸ਼ਾਦਾ, 24 ਘੰਟੇ, ਕੋਈ ਆਵੇ ਕੋਈ ਜਾਵੇ।
ਐਤਵਾਰ ਦਾ ਪ੍ਰੋਗਰਾਮ ਵੱਡਾ ਹੁੰਦਾ, ਬਾਹਲਾ ਵੱਡਾ।
ਐਤਵਾਰ ਨੂੰ ਤਾਂ ਬਹੁਤ ਸ਼ਰਧਾ ਹੁੰਦੀ ਹੈ, ਹਜ਼ਾਰਾਂ ਹੀ ਸੰਗਤ ਆਉਂਦੀ ਹੈ ਜੀ।
ਹਾਂ,
ਬਾਹਰ ਵਾਲੇ ਜਿੰਨੇ ਵੀ ਪਿੰਡ ਦੇ ਬਾਹਰ ਨੇ, ਬੜੀ ਸ਼ਰਧਾ ਰੱਖਦੇ ਨੇ, ਦਾਨ ਭੇਜਦੇ ਨੇ, ਟੂਰਨਾਮੈਂਟ ਹੁੰਦੇ ਨੇ, ਗੱਡੀਆਂ ਭੱਜਦੀਆਂ ਨੇ, ਕੁਸ਼ਤੀਆਂ ਹੁੰਦੀਆਂ।
ਬਹੁਤ ਸੋਹਣਾ।
ਇਸ ਵਾਰ ਚਲੋ ਮੌਸਮ ਖਰਾਬ ਕਰਕੇ ਦੋ ਵਾਰ ਹੋਇਆ, ਦੋਵੇਂ ਵਾਰ ਮੌਸਮ ਖਰਾਬ ਹੋ ਗਿਆ ਸੀਗਾ, ਨਹੀਂ ਹੋਈਆਂ, ਨਹੀਂ ਤਾਂ ਕੁਸ਼ਤੀਆਂ ਲੱਖ ਲੱਖ ਰੁਪਈਆ, ਮੱਝਾਂ, ਬੜਾ ਹੀ ਪਤਾ ਹੀ ਨਹੀਂ, ਇੱਕ ਇੱਕ ਬੰਦਾ ਹੀ ਕਹਿੰਦਾ ਸਾਡੇ ਵੱਲੋਂ ਮੱਝ ਆਈ, ਆਹ ਲੱਖ ਰੁਪਈਆ ਮੇਰੇ ਵੱਲੋਂ ਆਈ ਆ ਜੀ ਉੱਥੇ ਤਾਂ।
ਹਾਂ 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 ਜਾ
ਤੇ ਬੜੀ ਸ਼ਰਧਾ ਰੱਖਦੇ ਨੇ ਲੋਕ।
ਸਰਦਾ ਰੱਖ।
ਹਾਂ, ਬਾਕੀ ਸਰਾਧ ਭਰਦਾ ਬਾਬੇ ਦਾ, ਬਰਸੀ, ਮੇਲਾ, ਵਿਸਾਖੀ ਨੂੰ ਵੀ ਇਕੱਠ ਹੋ, ਚਾਰ ਪ੍ਰੋਗਰਾਮ ਵੱਡੇ ਹੁੰਦੇ ਨੇ।
ਹਾਂਜੀ ਬਿਲਕੁਲ, ਬਰਸੀ ਮੇਲਾ ਬਹੁਤ, ਚਾਰ ਪ੍ਰੋਗਰਾਮ
ਬਾਕੀ ਹਰੇਕ ਹਫ਼ਤੇ ਸੰਗਤ ਆਉਂਦੀ ਆ ਪਿੰਡ ਤੋਂ।
ਬਿਲਕੁਲ। ਬਾਹਰੋਂ ਬਹੁਤ ਲੋਕ ਆਉਂਦੇ ਨੇ ਐਤਵਾਰ ਨੂੰ।
ਹਾਂ, ਬਾਹਰੋਂ ਵੀ ਆਉਂਦੇ, ਪੂਰਾ ਇਲਾਕਾ ਹੀ ਆਉਂਦਾ ਜੀ, ਜਿਵੇਂ ਨੇੜੇ ਰਾੜਾ ਸਾਹਿਬ, ਘਲੋਟੀ, ਜਿੰਨੇ ਵੀ ਲੱਗਦੇ ਨੇ 20-25 ਪਿੰਡ।
ਹਾਂ ਫਿਰ ਐਂ ਤਾਂ ਫਿਰ ਉਹਨਾਂ ਦੇ ਰਾੜਿਆ ਸੰਤਾਂ ਨੂੰ ਵੀ ਕਿਹਾ ਸੀ ਵੀ ਈਸਰ ਸਾਹਿਬ ਤੂੰ ਬਹੁਤ ਵਧੀਆ ਗਾਉਣਾ, ਵੀ ਸਾਡੇ ਵੀ ਇੱਕ ਅੱਧਾ ਗਾ ਕੇ ਜਾ।
ਹਾਂ ਹਾਂ
ਉਹ ਵੀ।
ਹਾਂਜੀ, ਕਹਿੰਦੇ ਕੋਈ ਇਸ ਤਰ੍ਹਾਂ ਦੀ ਮੇਰੀ ਦਾਦੀ ਕੋਲੋਂ ਸੁਣਿਆ ਵਾ, ਉਹਨਾਂ ਦੀ ਉਮਰ 96 ਸਾਲ ਹੈਗੇ ਨੇ ਹਜੇ।
ਹਾਂਜੀ ਹਾਂਜੀ
ਉਹਨਾਂ ਨੂੰ ਤਾਂ ਹੁਣ ਚਲੋ ਕੋਲ ਬੈਠ ਤੇ ਫਿਰਦੇ ਦੀ ਸਾਰਾ ਪਤਾ ਹੀ ਆ।
ਹਾਂਜੀ
ਉਹ ਤਾਂ ਕਹਿੰਦੇ ਕਿਸੇ ਨੇ ਕਿਹਾ ਦੀ ਕੋਈ ਰਾੜਾ ਸਾਹਿਬ ਚਲੇ ਗਿਆ ਤੀ, ਉਹ ਕਹਿੰਦੀ ਭਾਈ ਰੱਬ ਦਾ ਤੇਰੇ ਪਿੰਡ ਆ, ਵੀ ਤੂੰ ਰੱਬ ਛੱਡ ਕੇ ਉਰੇ ਆਇਆ, ਵੀ ਉੱਥੇ ਮੰਨੋ ਉਹਨਾਂ ਨੂੰ, ਵੀ ਰੱਬ ਦਾ ਤੁਹਾਡੇ।
ਹਾਂ। ਜੇ ਅਸੀਂ ਛੇਵੀਂ ਪੀੜ੍ਹੀ ਜਾਓ, 11ਵੀਂ ਪੀੜ੍ਹੀ 'ਚ ਨੇ।
ਹਾਂ, ਬਾਬਾ ਰਾਘੋ ਰਾਮ ਜੀ।
ਹਾਂ ਹਾਂ, ਬਾਬਾ 11ਵੀਂ ਪੀੜ੍ਹੀ।
ਹਾਂ, ਉਹ ਕਹਿੰਦੇ ਭਾਈ ਰੱਬ ਦਾ ਤੁਹਾਡੇ ਪਿੰਡ ਆ, ਤੁਸੀਂ ਪਿੰਡ ਛੱਡ ਕੇ ਆਏ ਹੋ ਰੱਬ ਨੂੰ, ਵੀ ਉਹਨਾਂ ਨੂੰ ਮੰਨੋ ਬਾਈ।
ਹਾਂ
ਉਹਨਾਂ ਨੇ ਵੀ ਕਹਿਤਾ ਸੀ ਬਾਬਾ ਸੰਤ ਈਸਰ ਸਿੰਘ ਜੀ ਨੇ, ਕਹਿੰਦੇ ਵੀ ਭਾਈ ਰੱਬ ਨੇ ਤੁਹਾਡੇ ਪਿੰਡ ਬਾਬਾ ਰਾਘੋ ਰਾਮ ਜੀ।
ਬਿਲਕੁਲ। ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਰਹੀ ਆ ਕਿਤੇ ਪ੍ਰੋਪਗੈਂਡਾ ਨਹੀਂ ਹੋਇਆ ਕੋਈ।
ਹਾਂਜੀ ਹਾਂਜੀ ਬਿਲਕੁਲ।
ਸਾਤੋਂ ਵੱਡਾ ਭਰਾ ਡਿੱਗ ਪਿਆ ਸੀ ਕੋਠੇ ਤੋਂ, ਕੋਠੇ ਤੋਂ ਡਿੱਗਿਆ ਪਿਆ ਇਹ, ਉਹ ਇਹ ਘਰ ਬੈਠਾ ਸੀ, ਸਾਡਾ ਘਰ ਇੱਕ ਹੋਰ ਅੰਦਰ ਸੀ।
ਅੱਛਾ ਜੀ। ਇਹ ਜਾਣੀ ਤੁਹਾਡੇ ਬਜ਼ੁਰਗ ਦੱਸਦੇ ਸੀ ਗੱਲਾਂ ਜਿਵੇਂ ਤੁਹਾਨੂੰ।
ਹਾਂਜੀ, ਸਾਡੀ ਮਾਂ ਦੱਸਦੀ ਸੀ, ਉਹ ਬਹੁਤ ਸਾਡਾ ਘਰ ਉੱਚਾ ਪਾਇਆ ਸੀ, ਉਹਦੇ ਤੋਂ ਡਿੱਗ ਪਿਆ ਸੀ।
ਅੱਛਾ ਜੀ, ਹਾਂ ਬਸ ਹਾਂ। ਅੱਛਾ ਜੀ।
ਫਿਰ ਸਾਡੀ ਮਾਂ ਨੂੰ ਕਹਿੰਦਾ ਵੀ ਬੂਜਾ ਕੋਠੇ ਤੋਂ ਡਿੱਗ ਪਿਆ।
ਅੱਛਾ ਜੀ। ਹਾਂਜੀ।
ਦੇਖ ਲਓ 20 ਫੁੱਟ ਉੱਚਾ ਸੀ ਕੋਠਾ, ਲਿਆ ਕੇ ਉਹਦੀ ਗੋਦੀ 'ਚ ਪਾਤਾ, ਬਸ ਹਰੀ ਹਰੀ ਕਰੀ ਗਿਆ, ਠੀਕ ਠਾਕ ਹੋ ਗਿਆ।
ਅੱਛਾ ਜੀ। ਹਾਂ, ਹਰੀ ਯਾਰ ਨਾਮ ਦਾ ਜਾਪ ਕਰਦੇ ਸੀਗੇ।
ਹਾਂ ਮਸਲਾ
ਇਹੀ ਕਹਿਣਾ ਭਾਈ ਕੋਈ ਵੀ ਡੇਰੇ 'ਚ ਆਉਂਦਾ ਸੀਗਾ, ਭਾਈ ਹਰੀ ਰਾਮ ਦਾ ਜਾਪ ਕਰਦੇ ਜਾਓ ਭਾਈ, ਸੇਵਾ ਕਰੋ।
ਹਾਂ ਹਾਂ, ਉਹ ਜਿਹੜੀ ਕੌਤਕ ਦਿਖਾਏ ਨੇ ਉਹਦਾ।
ਬਿਲਕੁਲ ਜੀ।
ਕੋਈ ਮੇਰ ਤੇਰ ਨਹੀਂ ਕਰੀ 8 ਦਿਨਾਂ ਦੇ ਵਿੱਚ ਨਾ, ਦੁੱਧ ਦਾ ਘੁੱਟ ਪੀ ਲੈ ਪੀ ਲੈ, ਰੋਟੀ ਤਾਂ ਖਾ ਕੇ ਨਹੀਂ ਦੇਖੀ।
ਫੇਰ ਜਾਣੀ ਸ਼ੁਰੂ ਤੋਂ ਹੀ ਬਸ ਵਧੀਆ ਸੁਭਾਅ ਸੀਗਾ ਸਾਧਾਂ ਵਾਲਾ, ਵੀ ਕਦੇ ਵੀ ਮਤਲਬ ਸਬਰ 'ਚ ਰਹਿਣਾ ਸੀਗਾ।
ਹਾਂ ਵਧੀਆ ਲੈਣ ਸੀ। ਹਾਂ ਸਾਧਾਂ ਵਾਲਾ। ਹਾਂ ਬਸ ਤਾਂਗੇ 'ਚ ਛੱਡਿਆ ਦਾ, ਬਸ ਤਾਂਗੇ 'ਚ ਲਿਆਂਦਾ ਸੀ।
ਹਾਂ। ਠੀਕ ਹੈ ਜੀ। ਜਦ ਤਾਂ ਮੈਂ ਕਹਿੰਦਾ ਪੜ੍ਹੇ ਤਾਂ ਨਹੀਂ ਹੋਣੇ ਬਾਬਾ ਜੀ ਇਹਨਾਂ ਨੇ ਸਕੂਲ ਸਕਾਲ ਕਿੱਥੋਂ ਦੇ, ਹੈ ਨਾ ਜੀ?
ਨਾ ਨਾ ਨਾ, ਕਿੱਥੇ ਪੜ੍ਹਨ ਵਾਲੀ
ਅਨਪੜ੍ਹ ਸੀ, ਪਾਠ ਸਾਰਾ
ਅਨਪੜ੍ਹ ਸੀ।
ਪਾਠ ਸਾਰਾ ਇੱਕ ਇੱਕ ਲਫ਼ਜ਼ ਸੁਣਦੇ ਸੀ, ਅਖੰਡ ਪਾਠ 'ਤੇ
ਆਉਂਦਾ ਸੀ।
ਅੱਛਾ, ਪਾਠ ਸਾਰਾ ਯਾਦ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਦਾ।
ਬੈਠ ਜਾਂਦੇ ਸੀ ਨਾ ਜ਼ਿਆਦਾ। ਹਾਂ, ਉਹ ਲੋਕਾਂ ਨੂੰ ਪਾਠੀ ਨੂੰ ਦੱਸਦੇ ਨੇ।
ਪਾਠੀ ਨੂੰ ਕਹਿ ਦਿੰਦੇ ਸੀ ਵੀ ਇਸੇ ਗਲਤ ਪੜ੍ਹ ਗਿਆ।
ਅੱਛਾ ਜੀ।
ਹਾਂ।
ਫੇਰ ਅੱਛਾ, ਵੀ ਉਹ ਹਾਂ ਅੱਖਰ ਵੱਧ ਘੱਟ ਹਾਂਜੀ।
ਉੱਥੇ ਤੁਹਾਡੇ ਜਾ ਕੇ ਜਿਹੜਾ ਅਖੰਡ ਪਾਠ ਕਰਾਉਂਦੇ ਸੀ ਨਾ, ਉੱਥੇ ਦੱਸਦੇ ਸੀ ਵੀ ਤੁਸੀਂ ਆਹ ਤੁਕ ਛੱਡ ਗਏ।
ਯਾਨੀ ਹੈਗੇ ਅਨਪੜ੍ਹ ਸੀ, ਪਾਠ ਸਾਰਾ ਯਾਦ ਸੀਗਾ।
ਹਾਂ ਹਾਂ ਬਿਲਕੁਲ ਬਿਲਕੁਲ।
ਵਾਹ ਜੀ ਵਾਹ, ਵਾਹਿਗੁਰੂ।
ਇੰਨੇ ਤਾਂ ਜ਼ਿਆਦਾ ਵੀ ਨਹੀਂ ਵੀ ਕੌਤਕ ਤਾਂ ਬਥੇਰੇ ਦਿਖਾਏ ਹੋਣਗੇ।
ਹਾਂ ਬਿਲਕੁਲ, ਯਾਦ ਨਹੀਂ ਰਹਿੰਦੇ ਜੀ।
ਹਾਂ ਇੰਨੇ ਗੱਲ।
ਬਾਕੀ ਹੋਰ ਕੋਈ ਜਵਾਨੀ ਦੇ ਵਿੱਚ ਕੋਈ ਬਾਕੀ ਕੋਈ ਸਮਾਜ ਸੇਵੀ ਕੰਮ ਤਾਂ ਕਰਦੀ ਹੋਣਗੇ ਜੀ?
ਨਾ ਜੀ, ਅਸੀਂ ਨਹੀਂ ਕਹਿ ਸਕਦੇ ਇਹਦੇ ਬਾਰੇ, ਨਹੀਂ ਅਸੀਂ ਕਹਿ ਸਕਦੇ ਕਿਉਂਕਿ ਅਸੀਂ ਦੇਖੀ ਨਹੀਂ।
ਅੱਛਾ, ਵੀ ਜਿਵੇਂ ਚਲੋ ਆਪਣੇ ਪਿੰਡ ਦੇ ਹੁਣ ਨੌਜਵਾਨ ਮੁੰਡੇ ਨੇ ਕੋਈ ਲੰਗਰ 'ਚ ਸ਼ਰਧਾ ਕਰਦਾ, ਕੋਈ ਪ੍ਰੋਗਰਾਮ ਕੋਈ ਕਿਵੇਂ ਜਿਵੇਂ ਇੱਕਣ ਦੇ।
ਨਹੀਂ, ਇੱਕ ਨਹੀਂ ਕੋਈ ਕਰਦਾ,
ਅੱਛਾ, ਯਾਨੀ ਖੇਤੀਬਾੜੀ ਨਾਲੇ ਰੱਖਿਆ ਇਹਨਾਂ ਨੇ।
ਉਦੋਂ ਤਾਂ ਕੋਈ ਇਹ ਪ੍ਰੋਗਰਾਮ ਹੀ ਨਹੀਂ ਹੁੰਦਾ ਮੈਂ ਕਹਿੰਦਾ।
ਉਦੋਂ ਤਾਂ ਲਾਈਨ ਹੀ ਨਹੀਂ ਸੀ
ਹਾਂ, ਜਿਵੇਂ ਹੁਣ ਚੱਲਦੇ ਨੇ ਹਨਾ ਸਭਾ ਦੇ।
ਇਹ, ਹੁਣ ਵਾਲੇ ਪ੍ਰੋਗਰਾਮ ਤਾਂ ਹੈ ਹੀ ਨਹੀਂ ਸੀ ਉਦੋਂ।
ਹਾਂ, ਉਦੋਂ ਨਹੀਂ ਸੀ ਹੈ ਨਾ ਜੀ।
ਹਾਂ
ਉਦੋਂ ਅਨਪੜ੍ਹਦਾਰੀ ਲੋਕ ਬੈਕਵਰਡ ਸੀ ਸਾਰੇ,
ਹਾਂ, ਸਹੀ ਗੱਲ ਆ, ਬੈਕਵਰਡ ਸੀਗੇ ਜੀ।
ਨਾ ਨੇ ਪਹੁਣ ਸੀਗੇ।
ਹਾਂਜੀ, ਹਾਂ ਇਹ ਤਾਂ ਹੈ ਜੀ। ਬਾਕੀ ਤੁਹਾਡਾ ਪਿੰਡ ਤਾਂ ਫਿਰ ਜਾਣਦੀ ਹੋਣਾ ਬਾਬਾ ਰਾਘੋ ਰਾਮ ਜੀ ਨੂੰ ਹਨਾ?
ਹਾਂ, ਜਾਣ ਹਾਂ ਜਿਹੜੇ
ਆ ਮੈਂ ਕਈਆਂ ਨੂੰ ਪੁੱਛਿਆ ਸੀਗਾ, ਸਾਰਿਆਂ ਨੇ ਕਿਹਾ ਵਾ, ਕਹਿੰਦੇ ਵੀ ਹਾਂ ਹੈਗਾ ਪਰਿਵਾਰ, ਜਾਣਦੇ ਅਸੀਂ ਵੀ ਇੱਧਰ ਆ ਪਰਿਵਾਰ ਦਾ ਘਰ।
ਹਾਂ ਹਾਂ
ਤੇ ਉਰੇ ਤਾਂ ਨਹੀਂ ਕੋਈ ਮਤਲਬ ਕੋਈ ਜਗ੍ਹਾ ਕੋਈ ਪ੍ਰੋਗਰਾਮ ਕਰਾਇਆ ਜਾਂਦਾ ਉਹਨਾਂ ਦੇ ਨਾਂ ਤੇ?
ਇੱਥੇ ਆਏ ਹੀ ਨਹੀਂ ਗਏ, ਜਗ੍ਹਾ ਕਾਹਦੀ ਹੋਣੀ ਆ।
ਨਹੀਂ ਨਹੀਂ,
ਹਾਂ, ਇਹ ਵੀ ਗੱਲ ਠੀਕ ਆ।
ਉਹ ਆਈ ਨਹੀਂ।
ਠੀਕ ਹੈ ਜੀ। ਬਾਕੀ Dhamot ਪਿੰਡ ਨੂੰ ਸੇਵਾ ਮਿਲਣੀ ਸੀ ਉਹਨਾਂ ਦੀ ਹੈ ਨਾ ਜੀ। ਦੇਖੋ ਆਹ ਪਿੰਡ 'ਚ ਜਨਮ ਹੋਇਆ, ਇੱਥੇ ਰਹੇ ਕਿੰਨੀ ਉਮਰ, ਪਰ ਇੱਥੇ ਨਹੀਂ ਆ ਕੇ ਉੱਥੇ ਉਹਨਾਂ ਤੋਂ ਸੇਵਾ ਲੈਣੀ ਸੀਗੀ ਨਾ ਜਿੱਥੇ ਵਾਹਿਗੁਰੂ ਨੇ ਪਹੁੰਚਣਾ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂ, ਸੇਵਾ ਬਿਲਕੁਲ ਬਿਲਕੁਲ, ਹਾਂਜੀ
ਤੇ ਰਹਿ ਤਾਂ ਹੁਣ ਉਰੇ ਵੀ ਸਕਦੇ ਸੀ ਹਨਾ, ਬਾਕੀ ਜਿੱਥੇ ਲਿਖਿਆ ਦਾਣਾ ਪਾਣੀ ਆਪੇ ਲੈ ਜਾਂਦਾ ਬੰਦੇ ਨੂੰ ਖਿੱਚ ਕੇ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਆਪਣੀ ਫੈਮਿਲੀ 'ਚ ਕੌਣ ਕੌਣ ਆ ਜੀ, ਮਤਲਬ ਫਿਰ ਪਰਿਵਾਰ, ਬੱਚੇ ਬਾਹਰ ਹੋਣਗੇ ਬੱਚੇ ਤਾਂ ਜੀ?
ਬਾਹਰ ਨੇ ਯਾਰ,
ਹਾਂ, ਚਲੋ ਹੁਣ ਸਾਰੇ ਸਮੇਂ
ਹੁਣ ਤਾਂ ਸਾਡੇ ਕੋਲ ਤਾਂ ਆਹੀ ਸਾਡਾ ਭਤੀਜਾ ਰਹਿੰਦਾ ਇੱਕ।
ਠੀਕ ਹੈ ਜੀ।
ਹਾਂਜੀ
ਬਾਕੀ ਹੁਣ ਦਾ ਸਮਾਂ ਜਿਹੜਾ ਗਾਹਾਂ ਵਾਲਾ ਬਾਹਰ ਵਾਲਾ ਹੀ ਹੈ ਜੀ, ਹੁਣ ਇੱਧਰ ਹੈ ਵੀ ਕੁਛ ਨਹੀਂ, ਨਾ ਤਾਂ ਨੌਕਰੀਆਂ ਨੂਕਰੀਆਂ ਮਿਲਦੀਆਂ ਇਹਨਾਂ ਨੇ, ਪਤਾ ਹੀ ਆ।
ਹਾਂ, ਵਾਹ ਜੀ, ਬਿਲਕੁਲ।
ਖੇਤੀਬਾੜੀ 'ਚ ਵੀ ਹੁਣ ਕੁਛ ਬਚਦਾ ਨਹੀਂ ਜੀ, ਆਈ ਚਲਾਈ ਹੋਈ ਆ।
ਨਾ ਨਾ, ਆਈ ਚਲਾਈ ਆ।
ਤੇ ਵਧੀਆ ਚਲੋ। ਤੁਹਾਡੀ ਕਿੰਨੀ ਉਮਰ ਹੋ ਗਈ ਜੀ ਹੁਣ?
ਮੇਰੀ 57 67 ਸਾਲ ਦੀ ਹੋ ਗਈ।
67 ਸਾਲ ਆ ਇਸ ਉਮਰ ਦੇ ਵਿੱਚ। ਠੀਕ ਹੈ, ਜਾਣੀ ਤੁਸੀਂ 5 ਕੁ ਸਾਲ ਦੇ ਸੀ, 6 ਸਾਲ ਦੇ ਜਦੋਂ ਬਾਬਾ ਜੀ ਦਾ ਦੇਖੇ ਨੇ ਨਾ, ਫਿਰ ਜਾਣੀ ਉੱਥੇ ਚਲੇ ਗਏ ਸੀ ਧਮੋਟ।
ਹਾਂਜੀ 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 ਹਾਂਜੀ। ਨਹੀਂ ਗਏ ਪਹਿਲਾਂ ਨੇ
ਅੱਛਾ
ਉਹ ਤਾਂ ਗੇੜਾ ਮਾਰਨ ਆਏ ਸੀ ਇੱਥੇ।
ਅੱਛਾ, ਗੇੜਾ ਮਾਰੇ ਜਾਂ ਤੁਸੀਂ ਦਰਸ਼ਨ ਕੀਤੇ ਨੇ ਉਹਨਾਂ ਦੇ,
ਉਦੋਂ, ਜਦੋਂ ਜਾਂ
ਹਾਂ,
ਗੱਲਬਾਤ।
64 ਚ, ਜਦੋਂ ਅਸੀਂ 5 ਸਾਲ ਦੇ 64 ਚ, ਉਦੋਂ ਨਾਲ ਹੀ ਡੈਥ ਹੋਈ ਆ।
ਹੂੰ। ਅੱਛਾ,
60 ਸਾਲਾਂ ਬਾਅਦ ਗੇੜਾ ਮਾਰਿਆ ਸੀ ਉਹਨਾਂ ਨੇ,
ਪਿੰਡ ਇੱਥੋਂ ਜਾ ਕੇ 60 ਸਾਲ
ਹਾਂਜੀ,
ਉਹ ਵੀ ਜਾ ਕੇ
ਬਾਅਦ
ਲੈ ਕੇ ਆਉਂਦੇ ਸੀ।
ਲੈ ਕੇ ਆਏ ਸੀ ਸਾਡਾ ਬਜ਼ੁਰਗ।
ਲੈ ਕੇ ਆਉਂਦੇ ਸੀ। ਅੱਛਾ, ਵੀ ਪਿੰਡ ਆਓ ਭਾਈ।
ਜ਼ਮੀਨ ਦੇ ਲਾਲਚੀ ਅਸੀਂ ਸੀ, ਹੋਰ ਤਾਂ ਮੁਕਾਓ ਤੁਸੀਂ ਸਿੱਧੀ ਗੱਲ।
ਹਾਂ, ਉਹ ਹੋ ਜਾਂਦਾ।
ਜ਼ਮੀਨ ਉਹਨਾਂ ਦੇ ਨਾਲ 12 ਕਿੱਲੇ ਖੜੀ ਸੀ, ਉਹ ਸਾਡੇ ਨਾਲ ਕਰਵਾ ਗਏ।
ਹਾਂਜੀ। ਅੱਛਾ, ਉਹਨੇ ਜਮਾ ਨਹੀਂ ਕੁਛ ਕਿਹਾ, ਕਹਿੰਦੇ ਲਾ ਲਓ ਭਾਈ ਬੂਟਾ ਹੈ।
ਨਾ ਨਾ ਨਾ, ਮਤਲਬ ਵੀ ਕਰਾਉਣ ਆਏ ਨੇ ਉਹ ਪੱਕੇ, ਆਪ ਆਪ ਕਰਾਉਣ ਆਏ ਨੇ।
ਅੱਛਾ, ਵਾਹ ਜੀ ਵਾਹ।
ਅਸੀਂ ਕਿਹੜਾ ਕੋਈ ਜ਼ਬਰਦਸਤੀ ਲੈ ਕੇ ਆਏ ਨਾ, ਆਪ ਆਏ।
ਹਾਂ, ਨਹੀਂ ਚਲੋ, ਹਾਂ ਉਹ ਹੁੰਦਾ ਹੀ ਆ ਵੀ ਚਲੋ ਕਿਸੇ ਦੇ ਕੰਮ ਆਏ ਜ਼ਮੀਨ, ਹੁਣ ਜੇ ਜਿਉਂਦੇ ਜੀ ਹੋ ਜਾਂਦੀ ਆ ਫੇਰ ਇਹ ਹੁੰਦਾ ਨਾ, ਬਾਅਦ 'ਚ ਫਿਰ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਨਾ ਨਾ ਕੋਈ, ਹਾਂਜੀ ਬਿਲਕੁਲ,
ਵਧੀਆ ਤੁਹਾਡੇ ਨਾਂ ਕਰਾ ਕੇ ਬਾਬੇ ਨੇ ਤਾਂ ਚਲੋ ਉਹਨਾਂ ਨੇ ਤਾਂ ਹੁਣ ਸਾਹ ਦੇ ਲਿਆ ਤੀ ਭਾਈ, ਆਪਾਂ ਤਾਂ ਭਗਤੀ ਕਰਨੀ ਆ ਹਨਾ ਹੁਣ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਹੀ ਜ਼ਮੀਨ ਸੀ ਬਾਬਾ ਜੀ ਦੀ?
ਆਹੀ ਜ਼ਮੀਨ।
ਇੱਥੇ ਜਾਣੀ ਖੇਤੀਬਾੜੀ ਕਰਦੇ ਹੁੰਦੇ ਸੀਗੇ।
ਹਾਂ, ਰਹਿ ਗਈ, ਖੂਹ ਹੀ ਰਹਿ ਗਿਆ।
ਖੂਹ ਆ ਜਿਹੜੀ ਜੱਦਾ ਹੀ ਆ, ਉਹ ਹੀ ਕਾਇਮ ਦਾ ਨਾ ਖੂਹ।
ਹਾਂਜੀ ਹਾਂਜੀ ਹਾਂਜੀ।
ਵਾਹ, ਉਹਦੀ ਲਾਉਂਗਾ ਮੈਂ ਵੀਡੀਓ ਬਣਾਉਂਗਾ।
ਹੁਣ ਉਹਨਾਂ ਦੀ ਆਈ ਨਹੀਂ ਫੋਟੋ।
ਹਾਂਜੀ।
ਸਾਨੂੰ ਸਾਡੀ ਮਾਂ ਦੀ ਫੋਟੋ ਚਾਹੀਦੀ ਸੀ, ਸਾਡੀ ਮਾਂ ਦੀ ਡੈਥ ਹੋ ਗਈ ਸੀ 2 ਕੁ ਸਾਲਾਂ ਬਾਅਦ ਹੀ।
ਅੱਛਾ ਜੀ। ਬਾਬਾ ਰਾਘੋ ਰਾਮ ਜੀ ਦੀ ਮਾਂ ਦੀ?
ਨਹੀਂ, ਸਾਡੀ ਮਾਂ ਦੀ।
ਅੱਛਾ ਜੀ।
ਉਹਨਾਂ ਦੀ ਤਾਂ ਨਹੁੰ ਕਪੂਤ ਨਹੁੰ ਹੋਈਗਾ।
ਉਹਨਾਂ ਦੀ ਨਹੀਂ ਫੋਟੋ ਨਹੀਂ, ਮਾਤਾ ਜੀ ਦੀ, ਡੈਡੀ ਦੀ ਤਾਂ ਨਹੀਂ ਹੋਣੀ ਫੋਟੋ?
ਨਾ ਨਾ, ਉਹਨਾਂ ਦੀ ਕਿੱਥੇ।
ਜਦ ਹੁੰਦੇ ਵੀ ਨਹੀਂ ਸੀ ਨਾ ਫੋਟੋਆਂ ਕਰਾ।
ਨਹੀਂ, ਉਦੋਂ ਹੈ ਹੀ ਨਹੀਂ ਸੀ, ਉਹ ਤਾਂ ਕਿਤੇ ਪਹਿਲਾਂ ਹੀ ਮਰ ਗਈ ਸੀ ਨਾ।
ਹਾਂ। ਅੱਛਾ ਜੀ। ਨਹੀਂ, ਬਾਬਾ ਰਾਘੋ ਰਾਮ ਦੇ ਮਾਤਾ ਪਿਤਾ?
ਬਹੁਤ ਟਾਈਮ ਦੇ ਪਹਿਲੇ ਪਹਿਲੇ ਹੀ ਮਰ ਗਏ।
ਅੱਛਾ, ਪਹਿਲੇ ਹੀ ਸੀ, ਜਾਣੀ ਇਕੱਲੇ ਹੀ ਰਹਿੰਦੇ ਸੀ ਫਿਰ?
ਇਕੱਲੇ ਹੀ ਸੀ ਤਾਂ ਇਕੱਲੇ ਹੀ ਸੀ, ਦੋਏ ਭਰਾ ਸੀ, ਇੱਕ ਸਾਡਾ ਬਾਬਾ ਸੀ ਆਪਦਾ।
ਤੁਹਾਡੇ ਜਾਣੀ ਰਹਿਣ ਲੱਗ ਗਏ ਤੀ। ਮਾਤਾ ਪਿਤਾ ਜਾਣੀ ਛੋਟੀ ਉਮਰ 'ਚ ਹੀ ਗੁਜ਼ਰ ਗਏ ਸੀ, ਜਾਣੀ ਇਕੱਲੇ ਹੀ ਰਹਿੰਦੇ ਸੀਗੇ ਫਿਰ।
ਛੋਟੀ ਉਮਰ 'ਚ ਹੀ ਉਹ ਤਾਂ, ਹਾਂ ਹਾਂ, ਉਹ ਪਲੇਗ ਦੀ ਬਿਮਾਰੀ ਸਾਰੀ ਚਲੇ ਗਏ ਸੀ।
ਓਹੋ। ਅੱਛਾ, ਉਹ ਉੱਪਲੇ ਬਿਮਾਰੀ ਹੈ ਨਾ।
ਹਾਂ
ਜਾਣੀ ਫਿਰ ਪਾਲਣ ਪੋਸ਼ਣ ਇਹਨਾਂ ਨੇ ਕੀਤਾ, ਭਾਈ ਨੇ ਰਲ ਮਿਲ ਕੇ ਕੀਤਾ।
ਹਾਂ ਹਾਂ ਹਾਂ।
ਹਾਂ।